ਮਾਨਸਾ ਦੇ ਰਮਦਿੱਤਾ ਵਾਲਾ ਚੌਂਕ ਦੇ ਵਿੱਚ ਸਿਰਸਾ ਚੰਡੀਗੜ੍ਹ ਸੜਕ ਦਬ ਜਾਣ ਦੇ ਕਾਰਨ ਮਾਨਸਾ ਪ੍ਰਸ਼ਾਸਨ ਦੇ ਵੱਲੋਂ ਇੰਟਰਲੋਕ ਟਾਈਲਾਂ ਲਗਾ ਕੇ ਖਾਨਾ ਪੂਰਤੀ ਕੀਤੀ ਗਈ ਤੇ ਇਸ ਖਾਨਾ ਪੂਰਤੀ ਦੀ ਵਜ੍ਹਾ ਦੇ ਨਾਲ ਚੌਂਕ ਦੇ ਇੱਕ ਪਾਸੇ ਵਿਰਧ ਆਸ਼ਰਮ ਦਾ ਉਦਘਾਟਨ ਕਰਨ ਦੇ ਲਈ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਇਸ ਪ੍ਰੋਗਰਾਮ 'ਚ ਸ਼ਿਰਕਤ ਕਰ ਰਹੇ ਸਨ ਤੇ ਉਹ ਉਸੇ ਦਰਮਿਆਨ ਦੱਸਿਆ ਜਾ ਰਿਹਾ ਹੈ ਕਿ ਮਾਨਸਾ ਪ੍ਰਸ਼ਾਸਨ ਦੇ ਵੱਲੋਂ ਇੰਟਰਲੋਕ ਟਾਈਲਾਂ ਲਗਾ ਕੇ ਸੜਕ ਤੇ ਪਏ ਟੋਇਆਂ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਸੜਕ ਦੱਬੇ ਹੋਣ ਦੇ ਕਾਰਨ ਪਹਿਲਾਂ ਵੀ ਕਈ ਵਾਰ ਸੜਕੀ ਹਾਦਸੇ ਵਾਪਰ ਚੁੱਕੇ ਨੇ, ਪਰ ਪ੍ਰਸ਼ਾਸਨ ਦੇ ਕਿਸੇ ਵੀ ਅਧਿਕਾਰੀ ਦੇ ਵੱਲੋਂ ਇਸ ਨੂੰ ਠੀਕ ਕਰਨਾ ਸ਼ਾਇਦ ਮੁਨਾਸਬ ਨਹੀਂ ਸਮਝਿਆ ਗਿਆ। ਤੇ ਇਸ ਦੇ ਚਲਦਿਆਂ ਭਾਰੀ ਵਾਹਨਾਂ ਦਾ ਇੱਥੇ ਆਣਾ ਜਾਣਾ ਤੇ ਸੜਕ ਚੌਂਕ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਖਰਾਬ ਹੋ ਚੁੱਕੀ ਹੈ। ਇੰਟਰਲੋਕ ਟਾਈਲਾਂ ਲੱਗਣ ਦੇ ਨਾਲ ਹੋਰ ਵੀ ਹਾਦਸੇ ਵੱਧ ਸਕਦੇ ਨੇ। ਇੰਟਰਲੋਕ ਟੇਢੇ ਮੇਢੇ ਤਰੀਕੇ ਦੇ ਨਾਲ ਲਗਾਏ ਗਏ ਨੇ, ਇਸ ਤੇ ਛੋਟੇ ਹਾਥੀ ਤੇ ਹੋਰ ਜਿਹੜੇ ਵਾਹਨ ਨੇ ਉਹਨਾਂ ਦਾ ਚੱਲਣਾ ਔਖਾ ਹੈ ਤੇ ਅਜਿਹੇ ਸਮੇਂ ਦੇ ਵਿੱਚ ਸਿਰਫ ਮੰਤਰੀ ਦੀ ਆਮਦ ਨੂੰ ਲੈ ਕੇ ਸੜਕ ਨੂੰ ਸਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਜਿਹੜਾ ਨੈਸ਼ਨਲ ਹਾਈਵੇ ਹੈ, ਇਹ ਜਿਹੜੀ ਸਰਸਾ ਜਿਹੜਾ ਹਰਿਆਣੇ ਦਾ ਜ਼ਿਲ੍ਹਾ ਹੈਗਾ ਚੰਡੀ, ਇਸ ਨੂੰ ਚੰਡੀਗੜ੍ਹ ਨਾਲ ਜੋੜਦਾ। ਉਹਨਾਂ ਨੂੰ ਆਪਦੀ ਰਾਜਧਾਨੀ ਜਾਂ ਪਹੁੰਚਣ ਲਈ ਇਹੀ ਰਸਤਾ ਲੱਗਦਾ ਹੈਗਾ ਅਤੇ ਗਾਹਾਂ ਇਹ ਜਿਹੜਾ ਮੇਨ ਰੋਡ ਹੈ ਲੁਧਿਆਣੇ ਨੂੰ ਵੀ ਜਾਂਦਾ। ਇਸ ਰੋਡ ਦੇ ਪਿਛਲੇ ਤਿੰਨ ਸਾਲਾਂ ਤੋਂ ਬਹੁਤ ਮਾੜੇ ਹਾਲਾਤ ਸੀਗੇ। ਕਈ ਥਾਵਾਂ ਤੋਂ ਛੇ ਛੇ ਇੰਚ ਇਹ ਟੁੱਟ ਜਿਹੜਾ ਦਬਿਆ ਹੋਇਆ ਸੀਗਾ ਹੈਵੀ ਟ੍ਰੈਫਿਕ ਦੇ ਕਾਰਨ। ਪਰ ਕੱਲ੍ਹ ਨੂੰ ਇੱਥੇ ਮੰਤਰੀ ਸਾਹਿਬ ਬਲਜੀਤ ਕੌਰ ਆ ਰਹੇ ਆ ਇੱਕ ਬਿਰਧ ਆਸ਼ਰਮ ਦਾ ਉਦਘਾਟਨ ਕਰਨ, ਜਿਨ੍ਹਾਂ ਦੀ ਮੇਰੇ ਖਿਆਲ 'ਚ ਦੋ ਹਜ਼ਾਰ ਅਠਾਰਾਂ ਉੱਨੀ 'ਚ ਡੀ ਸੀ ਮਾਨਸਾ ਪੁਨੀਤ ਰਿਆਤ ਨੇ ਪਰਸਨਲ ਆਪਦਾ ਦਖਲਅੰਦਾਜ਼ੀ ਕਰਕੇ ਉਹਨੂੰ ਬਣਾਉਣ ਦੀ ਸ਼ੁਰੂਆਤ ਕੀਤੀ ਸੀਗੀ। ਉਸ ਦਾ ਉਦਘਾਟਨ ਕਰਨ ਤੇ ਉਸ 'ਤੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਵਾਲੇ ਆਪਦੀ ਵਾਹ ਵਾਹ ਖੱਟਣ ਦੀ ਕੋਸ਼ਿਸ਼ ਕਰਨਗੇ। ਪਰ ਉਸ ਦੇ ਆਉਣ ਦੇ ਰਸਤੇ 'ਚ ਜਦੋਂ ਇਹ ਖੱਡੇ ਸੀਗੇ, ਉਹਨਾਂ ਨੂੰ ਭਰਨ ਲਈ ਜਿਹੜਾ ਹੈਗਾ ਸੜਕ ਜਿਹੜੀ ਨੈਸ਼ਨਲ ਹਾਈਵੇ ਦੀ ਸੜਕ ਹੈ, ਉਹਦੇ ਵਿੱਚ ਦੇਸ਼ ਦੀ ਬਦਨਾਮੀ ਕਰਦੇ ਹੋਏ ਉਹਨੂੰ ਇੰਟਰਲੋਕ ਟਾਈਲਾਂ ਲਾ ਕੇ ਭਰਿਆ ਗਿਆ। ਪਹਿਲਾਂ ਤਾਂ ਜਿਹੜੀ ਐਨ ਐਚ ਦੀ ਰੋਡ ਹੈਗੀ ਹੈ, ਉਸ ਨੂੰ ਜਿਹੜੀ ਰਿਪੇਅਰ ਕਰਨ ਦੀ ਅਥਾਰਟੀ ਹੈ ਉਹ ਸੰਬੰਧਿਤ ਕੇਂਦਰ ਸਰਕਾਰ ਦੀਆਂ ਏਜੰਸੀਆਂ ਜਾਂ ਸੰਬੰਧਿਤ ਹੋਰ ਅਥਾਰਟੀਆਂ ਹੈਗੀਆਂ। ਜ਼ਿਲ੍ਹਾ ਪ੍ਰਸ਼ਾਸਨ ਨੂੰ ਕੋਈ ਵੀ ਅਧਿਕਾਰ ਨਹੀਂ ਹੈਗਾ ਵੀ ਉਹ ਇਸ ਸੜਕ ਦੇ ਵਿੱਚ ਕੋਈ ਜਿਹੜਾ ਭੰਨ ਤੋੜ ਕਰਨ, ਉਹਦੀ ਰਿਪੇਅਰ ਕਰਨ। ਜੇ ਉਹਦੀ ਰਿਪੇਅਰ ਕਰਨੀ, ਉਹਦੀ ਪਰਮਿਸ਼ਨ ਲੈਣ। ਜਿਹੜੀ ਰਿਪੇਅਰ ਹੋਣੀ ਆ, ਉਹ ਜੋ ਪਹਿਲਾਂ ਮਟੀਰੀਅਲ ਲੱਗਿਆ ਉਸੇ ਨਾਲ ਹੀ ਹੋਣੀ ਹੈ। ਇਹਨਾਂ ਨੇ ਕੱਲ੍ਹ ਨੂੰ ਖਾਨਾ ਪੂਰਤੀ ਲਈ ਇੰਟਰਲੋਕ ਟਾਈਲਾਂ ਲਾਤੀਆਂ। ਇੰਟਰਲੋਕ ਟਾਈਲਾਂ ਵੀ ਵਿੰਗੀਆਂ ਟੇਢੀਆਂ ਲਾਈਆਂ, ਉਹਨਾਂ ਦੇ ਵਿਚਾਲੇ ਕਿਤੇ ਵੀ ਮੋਟਰਸਾਈਕਲ ਵਾਲਾ ਆ ਕੇ ਤੁਸੀਂ ਆਹ ਦੇਖੋ ਆਪਦਾ ਡਿੱਗ ਸਕਦਾ। ਅਤੇ ਜੇ ਕੱਲ੍ਹ ਨੂੰ ਕਿਸੇ ਦਾ ਐਕਸੀਡੈਂਟ ਹੋ ਕੇ ਇੰਟਰਲੋਕ ਟਾਈਲਾਂ ਲੱਗਣ ਹੋਣ ਕਰਕੇ ਨੁਕਸਾਨ ਹੋ ਗਿਆ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਊਗਾ? ਅਸੀਂ ਮੈਂ ਤਾਂ ਇਹ ਮੰਗ ਕਰਦਾ ਵੀ ਜਿਹੜੇ ਬੰਦੇ ਨੇ ਇਸ ਐਨ ਐਚ ਰੋਡ 'ਤੇ ਭੰਨ ਤੋੜ ਕੀਤੀ ਹੈ ਅਤੇ ਬਿਨਾਂ ਕਿਸੇ ਕਾਨੂੰਨੀ ਪਰਮਿਸ਼ਨ ਦੇ ਅਤੇ ਬਿਨਾਂ ਉਹਦੇ, ਤਾਂ ਉਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਜੋ ਇਹ ਇੰਟਰਲੋਕ ਟਾਈਲਾਂ ਲਾਉਣ ਵਾਲੇ ਸੰਬੰਧਿਤ ਅਧਿਕਾਰੀ ਹੈ, ਉਹਨਾਂ ਨੂੰ ਕੱਲ੍ਹ ਨੂੰ ਜਵਾਬਦੇਹੀ ਕੀਤੀ ਜਾਊ। ਉਹਨਾਂ ਦੇ ਖਿਲਾਫ ਮੈਂ ਕੱਲ੍ਹ ਨੂੰ ਐਨ ਐਚ ਏ ਨੂੰ ਵੀ ਲਿਖ ਕੇ ਦੇ ਰਿਹਾ ਵੀ ਜੋ ਵੀ ਜ਼ਿਲ੍ਹਾ ਪ੍ਰਸ਼ਾਸਨ ਦੇ ਸੰਬੰਧਿਤ ਅਧਿਕਾਰੀ ਆ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਅਤੇ ਇਹਦੀ ਜਾਂਚ ਕੀਤੀ ਜਾਵੇ ਵੀ ਕਿਸ ਅਧਿਕਾਰੀ ਦੇ ਨਿਰਦੇਸ਼ 'ਤੇ ਇਹ ਕੰਮ ਹੋਇਆ, ਕਿਉਂਕਿ ਇਹਦਾ ਨੁਕਸਾਨ ਹੋਣਾ। ਕਿਉਂਕਿ ਪਿਛਲੇ ਦੋ ਸਾਲਾਂ ਤੋਂ ਮੈਂ ਮੇਰੇ ਕੋਲ ਰੋਜ਼ਾਨਾ ਫੋਨ ਆਉਂਦੇ ਆ, ਇੱਥੇ ਰੋਜ਼ ਇੱਕ ਅੱਧੀ ਦੁਰਘਟਨਾ ਹੁੰਦੀ ਹੈ, ਉਸ 'ਚ ਉਦੋਂ ਤਾਂ ਇਹਨਾਂ ਨੂੰ ਕੋਈ ਪੰਜਾਬ ਸਰਕਾਰ ਦੇ ਜਿਹੜੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਖੱਟੂ ਅਧਿਕਾਰੀ, ਉਹਨਾਂ ਨੂੰ ਕੋਈ ਉਹ ਯਾਦ ਨਹੀਂ ਆਈ। ਹੁਣ ਜਦੋਂ ਮੰਤਰੀ ਨੇ ਆਉਣਾ, ਉਹਨਾਂ ਦੀ ਗੱਡੀ ਨੂੰ ਕੋਈ ਝਟਕਾ ਨਾ ਲੱਗ ਜੇ, ਉਹਦੇ ਲਈ ਇੰਟਰਲੌਕ ਟਾਇਲ ਲਾਤੀ। ਜਿਹੜੇ ਪਹਿਲਾਂ ਖੱਡੇ ਸੀ ਉਹਨਾਂ ਨੂੰ ਹੋਰ ਵੀ ਖਤਰਨਾਕ ਕਰਤਾ। ਉਹ ਖੱਡੇ ਤਾਂ ਜਿਹੜੇ ਹੈਗੇ ਆ ਹਜੇ ਚਾਰ ਚਾਰ ਇੰਚ ਡੂੰਘੇ ਉਸੇ ਤਰੀਕੇ ਨਾਲ ਹੈ। ਇਸ ਲਈ ਮੈਂ ਤਾਂ ਇਹੀ ਮੰਗ ਕਰਦਾ ਵੀ ਤੁਰੰਤ ਕਾਰਵਾਈ ਕੀਤੀ ਜਾਵੇ ਤੇ ਕੱਲ੍ਹ ਜਿਹੜੇ ਮੰਤਰੀ ਸਾਹਿਬ ਆ ਰਹੇ ਆ ਉਹਨਾਂ ਨੂੰ ਵੀ ਇਸ ਦੀ ਜਾਂਚ ਕਰਨੀ ਚਾਹੀਦੀ ਹੈ ਮੌਕੇ ਤੇ, ਕਿਉਂਕਿ ਭਗਵੰਤ ਮਾਨ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਉਹਦਾ ਮੇਨ ਏਜੰਡਾ ਇਲੈਕਸ਼ਨ ਵਿੱਚ ਲਿਜਾ ਰਹੀ ਹੈ, ਉਹ ਪੰਜਾਬ ਦੀਆਂ ਸੜਕਾਂ ਨੂੰ ਦਾ ਨਵੀਨੀਕਰਨ ਤੇ ਲਿਜਾ ਰਹੀ ਹੈ। ਤੇ ਕੱਲ੍ਹ ਨੂੰ ਜਦੋਂ ਮੰਤਰੀ ਸਾਹਿਬ ਆਉਣਗੇ, ਉਹਨਾਂ ਤੋਂ ਸੌ ਮੀਟਰ ਦੀ ਦੂਰੀ ਤੇ ਹੀ ਜਿਹੜੀ ਆਹ ਐਨ ਐਚ ਏ ਦੀ ਭੰਨ ਭੰਨ ਤੋੜ ਕਰਕੇ ਉੱਥੇ ਇੰਟਰਲਾਕ ਟਾਈਲਾਂ ਲਾਈਆਂ, ਉਹਦੀ ਜਾਂਚ ਕਰਕੇ ਵੀ ਕੱਲ੍ਹ ਨੂੰ ਲਾਜ਼ਮੀ ਜਾਵੇ ਉਹ।
ਸਰ, ਕੀ ਕਹੋਗੇ, ਜਿਹੜੀ ਸੀਵਰੇਜ ਦੀ ਪਾਈਪ ਹੈ ਕ੍ਰਾਸ ਕਰਕੇ ਹਾਈਵੇ ਨੂੰ ਪੱਟ ਕੇ ਜਿਹੜੀ ਪਾਈ ਦੀ ਹੈ, ਉਹਦੇ ਬਾਰੇ ਕੀ ਕਹੋਗੇ?
ਉਹ ਤਾਂ ਦੇਖੋ ਜੀ, ਜਿਹੜਾ ਠੇਕੇਦਾਰ ਹੈ, ਜਦੋਂ ਸਰਕਾਰ ਕੋਈ ਵੀ ਕੰਮ ਦਿੰਦੀ ਹੈ, ਉਹਦੇ ਇਹ ਹੁੰਦਾ ਵੀ ਜਦੋਂ ਸੜਕ ਪੱਟਣੀ ਹੈ ਤਾਂ ਨਾਲ ਦੀ ਨਾਲ ਉਸ ਨੂੰ ਰਿਪੇਅਰ ਵੀ ਕਰਨੀ ਹੈ। ਉਸ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਕੋਈ ਨਾ ਕੋਈ ਏਜੰਸੀ ਦੀ ਹੁੰਦੀ ਹੈ। ਉਹ ਜਿਹੜਾ ਮੈਂ ਆਪਾਂ ਕੱਲ੍ਹ ਨੂੰ ਉਸਦਾ ਜਿਹੜਾ ਟੈਂਡਰ ਦਾ ਰਿਕਾਰਡ ਲੈ ਲਾਂਗੇ ਵੀ ਜਿਹੜਾ ਬੰਦੇ ਦੀ ਜ਼ਿੰਮੇਵਾਰੀ ਬਣਦੀ ਸੀਗੀ, ਜਿਹਨੇ ਉਸ ਨੂੰ ਬਣਾਉਣਾ ਸੀ, ਕਿਉਂ ਨਹੀਂ ਬਣਾਇਆ ਤੇ ਕੀ ਕਾਰਨ ਹੈ, ਉਹਦੇ ਖਿਲਾਫ ਆਪਾਂ ਕੱਲ੍ਹ ਨੂੰ ਜਿਹੜਾ ਇਸ ਇਸ਼ੂ ਤੇ ਜਿਹੜਾ ਸੰਬੰਧਿਤ ਕਾਰਵਾਈ ਲਈ ਆਪਾਂ ਕੋਈ ਕਦਮ ਚੱਕ ਲਾਂਗੇ।